ਮੈਂ ਅੱਜ ਹਲਕਾ dasuya ਵਾਸੀਆਂ ਦੇ ਵਾਸਤੇ ਇੱਕ ਖੁਸ਼ਖਬਰੀ ਦੀ ਸਾਂਝੀ ਕਰ ਰਿਹਾ। ਲੰਬੇ ਸਮੇਂ ਤੋਂ ਸਾਡੇ ਹਲਕੇ ਦੀਆਂ ਜੋ ਸੜਕਾਂ ਨੇ, ਉਹਨਾਂ ਦੇ ਹਾਲਾਤ ਬਹੁਤ ਮਾੜੇ ਸੀਗੇ। ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ ਦਸ ਸਾਲ ਤੋਂ ਕਈ ਸੜਕਾਂ ਸੀਗੀਆਂ ਜਿਹੜੀਆਂ ਨਹੀਂ ਬਣਾਈਆਂ ਗਈਆਂ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਮਾਨਯੋਗ ਸਾਡੇ ਪੀਡਬਲਯੂਡੀ ਮਿਨਿਸਟਰ ਸਾਹਿਬ ਵੱਲੋਂ ਜਿਹੜੀਆਂ ਸੜਕਾਂ ਦੀ ਪ੍ਰਵਾਨਗੀ ਆ ਪਿਛਲੇ ਦਿਨੀ ਜਾਰੀ ਕਰ ਦਿੱਤੀ ਗਈ ਹੈ ਔਰ ਕੁੱਲ ਸਾਡੇ ਹਲਕੇ ਦੀਆਂ ਪੰਜਾਹ ਸੜਕਾਂ ਪਹਿਲੇ ਫੇਜ਼ ਦੇ ਵਿੱਚ ਜਿਨ੍ਹਾਂ ਦੀ ਪ੍ਰਵਾਨਗੀ ਜਾਰੀ ਕੀਤੀ ਗਈ। ਉਹਦੇ ਨਾਲ ਸਾਡੇ ਪਿੰਡਾਂ ਦੀਆਂ ਕਈ ਸੜਕਾਂ, dasuya ਔਰ ਤਲਵਾੜਾ ਦੀਆਂ ਬਹੁਤ ਸੜਕਾਂ ਜਿਹੜੀਆਂ ਉਹਦੇ ਵਿੱਚ ਇਹ ਕਵਰ ਹੋ ਰਹੀਆਂ ਨੇ। ਜਿਹੜੀਆਂ ਮੇਨ ਸੜਕਾਂ ਸਾਡੇ dasuya ਦੀਆਂ, ਜਿਹੜੀਆਂ dasuya ਤੋਂ ਕਨਵੈਂਟ ਸਕੂਲ ਵਾਲੀ ਸੜਕ ਸੀਗੀ, dasuya ਤੋਂ ਠੱਕਰ, dasuya ਤੋਂ ਤੇ ਡੱਫਰ ਵਾਇਆ ਰੰਧਾਵਾ, ਇਹ ਜਿਹੜੀਆਂ ਮੇਨ ਸੜਕਾਂ ਜਿਹੜੀਆਂ ਸਾਡੀਆਂ ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਸਨ, ਇਹ ਬਣ ਰਹੀਆਂ ਨੇ। ਇਸ ਤੋਂ ਇਲਾਵਾ ਦਸੂਹੇ ਦੀਆਂ ਹੋਰ ਬਹੁਤ ਸੜਕਾਂ, dasuya ਤੋਂ ਮੰਡ ਪਟੇਰ, dasuya ਤੋਂ ਕੱਲੋਵਾਲ, ਘੋਗਰਾ ਵਾਲੀ ਸੜਕ, ਹੋਰ ਜਿਹੜੀਆਂ ਸੜਕਾਂ ਨੇ ਇਹ ਵੀ ਬਣ ਰਹੀਆਂ ਨੇ। ਇਸ ਤੋਂ ਇਲਾਵਾ ਤਲਵਾੜਾ ਦੀਆਂ ਜਿਹੜੀਆਂ ਮੇਨ ਸੜਕਾਂ ਸੀਗੀਆਂ, ਦਸ- ਤਲਵਾੜਾ ਮੁਬਾਰਕਪੁਰ ਰੋਡ ਤੋਂ ਪੱਲੀ ਤੱਕ ਜਿਹੜੀ ਰੋਡ ਜਾਂਦੀ ਹੈ, ਭੰਬੋ ਤਾੜ ਵਾਲਾ ਰੋਡ ਆ, ਹਾਜੀਪੁਰ ਤੋਂ ਸਵਾਰ ਨੂੰ ਜਾਣ ਵਾਲਾ ਰੋਡ ਆ, ਇਸ ਤੋਂ ਇਲਾਵਾ ਹੋਰ ਜਿਹੜੀਆਂ ਸੜਕਾਂ ਨੇ, ਇਹ ਕਮਾਈ ਦੇਵੀ ਦੀਆਂ, ਕਮਾਈ ਦੇਵੀ ਤੋਂ ਨਰੰਗਪੁਰ, ਕਮਾਈ ਦੇਵੀ ਤੋਂ ਬਹਿਕਸ਼ਾਲਾ, ਇਹ ਦਤਾਰਪੁਰ ਤੋਂ ਪੜਿਆਰਾ, ਚੌਂਕੀ ਮਹੱਲਾ, ਸਾਰੀਆਂ ਜਿਹੜੀਆਂ ਸੜਕਾਂ ਨੇ ਇਹਨਾਂ ਦੀ ਅਪਰੂਵਲ ਆਈ ਹੋਈ ਹੈ ਔਰ ਬਹੁਤ ਜਲਦੀ ਜਿਹੜੇ ਦੋ ਤਿੰਨ ਦਿਨ ਦੇ ਵਿੱਚ ਵਿੱਚ ਟੈਂਡਰ ਲਾ ਕੇ ਅਗਲੇ ਮਹੀਨੇ ਇਹਨਾਂ ਸੜਕਾਂ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਜਾਊਗਾ। ਔਰ ਮੈਂ ਧੰਨਵਾਦ ਦੁਬਾਰਾ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਇੰਨੀਆਂ ਜਿਹੜੀਆਂ ਰੋਡਸ ਨੇ ਉਹਦਾ ਜਿਹੜਾ ਕੰਮ ਆ ਦਿੱਤਾ ਹੈ। ਦੂਜੇ ਫੇਜ਼ ਦੇ ਵਿੱਚ ਹੋਰ ਜਿਹੜੀਆਂ ਰਹਿੰਦੀਆਂ ਸੜਕਾਂ ਨੇ ਉਹ ਵੀ ਇਹਦੇ ਵਿੱਚ ਅ, ਜ਼ਰੂਰ ਆ ਜਾਣਗੀਆਂ ਔਰ ਮੈਂ ਹਲਕਾ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਧੰਨਵਾਦ।